ਇਸ ਵੀਡੀਓ ਦੇ ਵਿੱਚ ਪਹਿਲਾਂ ਮਾਝਾ, ਮਾਲਵਾ, ਦੁਆਬਾ ਅਗਲੇ 2 ਹਫ਼ਤੇ ਦਾ ਮੌਸਮ ਸ਼ੇਅਰ ਕਰਾਂਗੇ, ਫਿਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਮੌਸਮ ਦੀ ਜਾਣਕਾਰੀ 27 ਤਰੀਕ ਰਾਤ ਤੇ 28 ਤਰੀਕ ਦੇ ਬਾਰੇ ਜਾਣਕਾਰੀ ਸ਼ੇਅਰ ਕੀਤੀ ਜਾਊਗੀ ਤੇ ਐਂਡ ਦੇ ਉੱਤੇ ਸੋਨਾਲੀਕਾ ਟਰੈਕਟਰ ਦੇ ਬਾਰੇ ਜਾਣਨਾ ਨਾ ਭੁੱਲੋ। ਵੀਡੀਓ ਨੂੰ ਪੂਰੀ ਦੇਖੋ। ਲੁਧਿਆਣਾ ਤੇ ਮਾਲਵੇ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 27 ਤੇ 28 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। 28 ਤਰੀਕ ਨੂੰ ਵੀ ਮੀਂਹ ਪੈਣ ਦੀ ਸੰਭਾਵਨਾ ਸਾਰਾ ਦਿਨ ਬਣੀ ਹੋਈ ਆ। ਬਾਕੀ ਅਗਲੇ ਹਫ਼ਤੇ 1 ਤੋਂ ਲੈ ਕੇ 5-6 ਤੱਕ ਸੰਘਣੇ ਬੱਦਲ ਰਹਿਣਗੇ ਤੇ 7 ਤਰੀਕ ਤੇ 8 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਮਾਝਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਤੇ 28 ਤਰੀਕ ਨੂੰ ਵੀ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 14 ਡਿਗਰੀ ਤੇ ਰਾਤ ਦੇ ਟਾਈਮ ਘਟ ਕੇ 10 ਡਿਗਰੀ ਹੋਵੇਗਾ। ਅਗਲੇ ਹਫ਼ਤੇ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ ਤੇ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਜਲੰਧਰ 28 ਤਰੀਕ ਨੂੰ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ ਸਾਰਾ ਦਿਨ ਬਣੀ ਰਹੇਗੀ ਤੇ ਬਾਕੀ ਅਗਲੇ ਹਫ਼ਤੇ ਵੀ ਸੰਘਣੇ ਬੱਦਲ ਰਹਿਣਗੇ। 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ 8 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਜਲੰਧਰ ਤੇ ਬਾਕੀ ਇਲਾਕੇ ਦੇ ਵਿੱਚ ਹੋਵੇਗੀ। ਪੰਜਾਬ ਵੈਦਰ ਅਪਡੇਟਸ। ਹੁਣ ਨਜ਼ਰ ਮਾਰਦੇ ਹਾਂ ਹਰ ਇੱਕ ਜ਼ਿਲ੍ਹੇ ਦੇ ਮੌਸਮ ਉੱਪਰ। ਫਰੀਦਕੋਟ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ, 12 ਤੋਂ 13 ਡਿਗਰੀ ਟੈਂਪਰੇਚਰ ਬਣਿਆ ਰਹੇਗਾ ਤੇ 28 ਤਰੀਕ ਨੂੰ ਸਵੇਰ ਦੇ ਟਾਈਮ ਵੀ ਸੰਘਣੇ ਬੱਦਲ ਰਹਿਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ 9 ਤੋਂ 10 ਡਿਗਰੀ ਬਣਿਆ ਰਹੇਗਾ ਤੇ 29 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਫਾਜ਼ਿਲਕਾ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ 8 ਤੋਂ 9 ਡਿਗਰੀ ਟੈਂਪਰੇਚਰ ਬਣਿਆ ਰਹੇਗਾ। 28 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਤੇ ਨਾਲ ਹਲਕੇ ਬੱਦਲ ਦਿਖਾਈ ਦੇਣਗੇ। ਮੋਗਾ ਦੇ ਵਿੱਚ 27 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, 28 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 14 ਤੋਂ 15 ਡਿਗਰੀ ਤੇ ਸ਼ਾਮ ਦੇ ਟਾਈਮ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਬਠਿੰਡਾ ਦੇ ਵਿੱਚ 27 ਤਰੀਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। 28 ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ 16 ਤੋਂ 17 ਡਿਗਰੀ ਤੇ ਨਾਲ ਹਲਕੇ ਤੋਂ ਦਰਮਿਆਨੀ ਧੁੱਪ ਵੀ ਲੱਗ ਸਕਦੀ ਆ। ਮੁਕਤਸਰ ਦੇ ਵਿੱਚ ਵੀ 27 ਤਰੀਕ ਨੂੰ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। 28 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ 16 ਤੋਂ 17 ਡਿਗਰੀ ਹੋਵੇਗਾ। ਰਾਤ ਆਸਮਾਨ ਸਾਫ਼ ਰਹਿਣ ਦੀ ਸੰਭਾਵਨਾ ਰਹੇਗੀ। ਲੁਧਿਆਣਾ ਦੇ ਵਿੱਚ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ 27 ਤਰੀਕ ਨੂੰ ਤੇ 28 ਤਰੀਕ ਨੂੰ ਵੀ ਸਵੇਰ ਦੇ ਟਾਈਮ ਰਹੇਗੀ, ਨਾਲ 11 ਤੋਂ 12 ਡਿਗਰੀ ਟੈਂਪਰੇਚਰ ਤੇ ਸ਼ਾਮ ਦੇ ਟਾਈਮ ਤੱਕ ਮੀਂਹ ਪੈਣ ਦੀ ਸੰਭਾਵਨਾ ਤੇ ਅਗਲੀ ਸਵੇਰ ਦਿਨ ਐਤਵਾਰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਮੁਕਤਸਰ ਦੇ ਵਿੱਚ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਰਹੇਗੀ 27 ਤਰੀਕ ਨੂੰ ਤੇ 28 ਤਰੀਕ ਨੂੰ ਵੀ ਹਲਕੀ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ।
ਪੰਜਾਬ ਵੈਦਰ ਅਪਡੇਟਸ 'ਤੇ ਨਜ਼ਰ ਮਾਰੀਏ ਤਾਂ ਰੂਪਨਗਰ ਦੇ ਵਿੱਚ 27 ਤਰੀਕ ਨੂੰ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ ਤੇ 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ, ਸਾਰਾ ਦਿਨ 14 ਤੋਂ 15 ਡਿਗਰੀ ਮੀਂਹ ਪਵੇਗਾ। 14 ਤੋਂ 15 ਡਿਗਰੀ ਟੈਂਪਰੇਚਰ ਦੇ ਨਾਲ ਮੀਂਹ ਪੈਂਦਾ ਰਹੇਗਾ। 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਮਾਨਸਾ ਇਲਾਕੇ ਦੇ ਵਿੱਚ 27 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, 13 ਤੋਂ 14 ਡਿਗਰੀ ਟੈਂਪਰੇਚਰ ਤੇ 28 ਤਰੀਕ ਨੂੰ ਵੀ ਸੰਘਣੇ ਬੱਦਲ ਦੇ ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਸਵੇਰ ਦੇ ਟਾਈਮ ਹੋ ਸਕਦੀ ਆ। Punjab weather today ਮਲੇਰਕੋਟਲਾ ਉੱਤੇ ਨਜ਼ਰ ਮਾਰੀਏ ਤਾਂ ਦਸੰਬਰ 27 ਤਰੀਕ ਨੂੰ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਰਹੇਗੀ ਤੇ 28 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ, 14 ਤੋਂ 15 ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਫਰੀਦਕੋਟ ਦੇ ਵਿੱਚ ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ। 28 ਤਰੀਕ ਨੂੰ ਸਾਰਾ ਦਿਨ ਸਵੇਰੇ 7 ਤੋਂ ਲੈ ਕੇ ਦੁਪਹਿਰ ਦੇ 3-4 ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਰਾਤ ਭਰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। 29 ਤਰੀਕ ਨੂੰ ਦੁਪਹਿਰ ਤੋਂ ਬਾਅਦ ਹਲਕੀ ਤੋਂ ਦਰਮਿਆਨੀ ਧੁੱਪ ਨਿਕਲ ਸਕਦੀ ਆ। ਸੰਗਰੂਰ ਇਲਾਕੇ ਦੇ ਵਿੱਚ ਵੀ 27 ਤਰੀਕ ਨੂੰ ਸੰਘਣੇ ਬੱਦਲ ਤੇ ਨਾਲ ਬਾਰਿਸ਼ ਹੁੰਦੀ ਰਹੇਗੀ। 28 ਤਰੀਕ ਨੂੰ ਵੀ ਦੁਪਹਿਰ ਤੱਕ ਬੱਦਲ ਤੇ ਉਸ ਤੋਂ ਬਾਅਦ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਪਟਿਆਲਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਸਵੇਰ ਦੇ ਟਾਈਮ ਹੀ 7-8 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ 28 ਤਰੀਕ ਤੱਕ ਬਣੀ ਰਹੇਗੀ ਤੇ 14 ਤੋਂ 15 ਡਿਗਰੀ। ਕਪੂਰਥਲਾ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਸਵੇਰੇ 5-6 ਵਜੇ ਕਪੂਰਥਲਾ ਦੇ ਵਿੱਚ 27 28 ਤਰੀਕ ਨੂੰ ਮੀਂਹ ਜ਼ਬਰਦਸਤ ਆਉਣ ਦੀ ਸੰਭਾਵਨਾ ਰਹੇਗੀ ਤੇ ਦੁਪਹਿਰ ਦੇ ਟਾਈਮ ਸੰਘਣੇ ਬੱਦਲ ਰਹਿਣਗੇ। ਨਵਾਂ ਸ਼ਹਿਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਾਤ ਦੇ ਟਾਈਮ 27 ਨੂੰ ਮੀਂਹ ਪੈਣ ਦੀ ਸੰਭਾਵਨਾ, 28 ਤਰੀਕ ਨੂੰ ਦੁਪਹਿਰ ਦੇ 3 ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ ਤੇ ਰਾਤ ਦੇ ਟਾਈਮ ਹੀ ਬੱਦਲ ਰਹਿਣ ਦੀ ਸੰਭਾਵਨਾ ਹੋ ਸਕਦੀ ਆ। ਹੁਸ਼ਿਆਰਪੁਰ ਦੇ ਵਿੱਚ 27 ਤਰੀਕ ਨੂੰ ਮੀਂਹ ਪੈਂਦਾ ਰਹੇਗਾ। 28 ਤਰੀਕ ਨੂੰ ਵੀ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ ਤੇ ਸ਼ਾਮ ਦੇ 3-4 ਵਜੇ ਤੱਕ ਸੰਘਣੇ ਬੱਦਲਾਂ ਦੇ ਨਾਲ ਮੀਂਹ ਪੈਂਦਾ ਰਹੇਗਾ। ਅੰਮ੍ਰਿਤਸਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਰਾਤ ਦੇ ਟਾਈਮ ਢੁੱਕਵੇਂ ਇਲਾਕੇ ਦੇ ਵਿੱਚ ਮਾੜਾ ਮੋਟ ਮੀਂਹ ਪੈ ਸਕਦਾ ਹੈ ਤੇ ਉਸ ਤੋਂ ਬਾਅਦ ਅਗਲੀ ਸਵੇਰ 7-8 ਵਜੇ ਤੱਕ ਢੁੱਕਵੇਂ ਇਲਾਕੇ ਦੇ ਵਿੱਚ ਢੁੱਕਵੀਂ ਬਾਰਿਸ਼ ਹੁੰਦੀ ਰਹੇਗੀ। ਦੁਪਹਿਰ ਦੇ ਟਾਈਮ 1-2 ਵਜੇ 28 ਤਰੀਕ ਨੂੰ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਤੇ ਨਾਲ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 17 ਡਿਗਰੀ ਹੋਵੇਗਾ। ਤਰਨਤਾਰਨ ਸਾਹਿਬ ਨਜ਼ਰ ਮਾਰੀਏ ਤਾਂ 27 ਤਰੀਕ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ, ਸੰਘਣੇ ਬੱਦਲ ਬਣੇ ਰਹਿਣਗੇ। 28 ਤਰੀਕ ਨੂੰ ਸਵੇਰੇ 7-8 ਵਜੇ ਦੁਬਾਰਾ ਮੀਂਹ ਆਉਣ ਦੀ ਸੰਭਾਵਨਾ ਤੇ ਸਾਰਾ ਦਿਨ ਢੁੱਕਵੇਂ ਇਲਾਕੇ ਦੇ ਵਿੱਚ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ, 14 ਤੋਂ 15 ਡਿਗਰੀ ਟੈਂਪਰੇਚਰ ਬਣਿਆ ਰਹੇਗਾ। 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ।
ਪੰਜਾਬ ਵੈਦਰ ਅਪਡੇਟਸ 'ਤੇ ਨਜ਼ਰ ਮਾਰੀਏ ਤਾਂ ਗੁਰਦਾਸਪੁਰ ਦੇ ਵਿੱਚ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ 28 ਤਰੀਕ ਸਵੇਰ ਦੇ ਟਾਈਮ ਹੋਵੇਗੀ ਤੇ 27 ਤਰੀਕ ਨੂੰ ਵੀ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਲਗਾਤਾਰ ਜਾਰੀ ਰਹੇਗੀ। 13 ਤੋਂ 14 ਡਿਗਰੀ ਟੈਂਪਰੇਚਰ ਦਿਨ ਦੇ ਟਾਈਮ ਤੇ ਰਾਤ ਦੇ ਟਾਈਮ ਘਟ ਕੇ 8 ਤੋਂ 9 ਡਿਗਰੀ 29 ਤਰੀਕ ਨੂੰ ਦੁਪਹਿਰ ਦੇ ਟਾਈਮ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ। ਪਠਾਨਕੋਟ ਦੇ ਉੱਤੇ ਨਜ਼ਰ ਮਾਰੀਏ ਤਾਂ ਜ਼ਬਰਦਸਤ ਮੀਂਹ ਪੈਣ ਦੀ ਸੰਭਾਵਨਾ 27 ਤਰੀਕ ਰਾਤ ਦੇ ਟਾਈਮ ਤੇ 28 ਤਰੀਕ ਦੁਪਹਿਰ ਦੇ 12-1 ਵਜੇ ਤੱਕ ਬਣੀ ਰਹੇਗੀ। 12 ਤੋਂ 13 ਡਿਗਰੀ ਟੈਂਪਰੇਚਰ ਤੇ ਨਾਲ ਬੱਦਲ ਗਰਜਦੇ ਮੀਂਹ ਆਉਂਦਾ ਰਹੇਗਾ। ਰਾਤ ਦੇ ਟਾਈਮ 10 ਤੋਂ 11 ਡਿਗਰੀ ਟੈਂਪਰੇਚਰ ਤੇ 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਹੁਣ ਨਜ਼ਰ ਮਾਰਾਂਗੇ ਸੋਨਾਲੀਕਾ 4x4 ਟਰੈਕਟਰਾਂ ਦੇ ਉੱਤੇ, ਜਿਹੜੇ ਕਿ ਨਵੇਂ ਐਕਸਪੋਰਟ ਮਾਡਲ ਇੰਡੀਆ ਦੇ ਵਿੱਚ ਵੀ ਕਾਫੀ ਦੇਰ ਤੋਂ ਮਿਲ ਜਾਂਦੇ ਨੇ। ਉਹਦੇ ਵਿੱਚ DI 55, 60, 65 ਤੇ 75 ਇਹਨਾਂ ਦੇ ਨਜ਼ਰ ਮਾਰਾਂਗੇ। ਜੇ ਇੰਜਨ ਦੀ ਕਪੈਸਿਟੀ ਦੀ ਗੱਲ ਕਰੀਏ ਤਾਂ ਸਾਰਿਆਂ ਟਰੈਕਟਰਾਂ ਦੇ ਵਿੱਚ ਇੰਜਨ ਸੇਮ 4712 cc ਆਉਂਦਾ ਆ ਤੇ ਸਪੀਡ ਵੱਧ ਤੋਂ ਵੱਧ ਇਹਨਾਂ ਦੀ 24 ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਦੇ ਨਾਲ ਇਹ ਭੱਜ ਸਕਦੇ ਨੇ ਤੇ ਗੇਅਰ ਸ਼ਿਫਟ ਕਾਰਾਂ ਵਾਂਗੂ ਹੀ ਹੁੰਦੇ ਨੇ। ਜਿਹੜੀ ਇਹਦੀ ਲਿਫਟ ਦੀ ਕਪੈਸਿਟੀ ਆ, ਉਹ ਦੂਸਰੇ ਟਰੈਕਟਰ ਨਾਲੋਂ ਥੋੜ੍ਹੀ ਜ਼ਿਆਦਾ ਆ, 2200 ਕਿਲੋਗ੍ਰਾਮ। ਜਿਵੇਂ ਕਿ ਲਾਸਟ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਸੋਨਾਲੀਕਾ ਦੀ ਲਿਫਟ ਦੀ ਕਪੈਸਿਟੀ 4x4 tractor ਦੀ 1700 ਕਿਲੋਗ੍ਰਾਮ ਸੀਗੀ, ਪਰ ਸੋਨਾਲੀਕਾ ਦੀ 2200 ਕਿਲੋਗ੍ਰਾਮ। ਜਿਵੇਂ ਕਿ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿ 4x4 ਦੇ ਸੀਰੀਜ਼ ਦੇ ਵਿੱਚ ਚਾਰ ਤਰ੍ਹਾਂ ਦੇ ਟਰੈਕਟਰ ਆਉਂਦੇ ਨੇ। ਇਹ ਸਾਰੇ ਹੀ ਡਾਇਰੈਕਟ ਇੰਜੈਕਸ਼ਨ ਨੇ, ਡੀਜ਼ਲ ਇੰਜਨ ਨੇ ਤੇ ਵਾਟਰ ਕੂਲਡ ਇਹਨਾਂ ਦਾ ਰੇਡੀਏਟਰ ਹੁੰਦਾ ਆ। 4 ਸਟ੍ਰੋਕ ਇੰਜਨ ਸਾਰਿਆਂ ਦੇ ਵਿੱਚ ਹੀ ਆ ਤੇ capacity cubic feet cubic centimetre ਜੇ ਗੱਲ ਕਰੀਏ ਤੇ ਇੰਜਨ ਦੀ ਕਪੈਸਿਟੀ ਸਾਰਿਆਂ ਦੀ ਸੇਮ ਆ, 4712। ਹਾਰਸ ਪਾਵਰ ਇਹਨਾਂ ਦੀ ਵੱਧ ਘੱਟ ਵਾ। ਪਹਿਲੇ ਮਾਡਲ ਦੀ DI 55 ਦੀ 55 ਹਾਰਸ ਪਾਵਰ ਆ ਤੇ DI 60 ਦੀ 60 ਹਾਰਸ ਪਾਵਰ ਵਾ। ਇਸੇ ਤਰ੍ਹਾਂ ਹੀ DI ਮਤਲਬ ਡਾਇਰੈਕਟ ਇੰਜੈਕਸ਼ਨ ਅਤੇ ਜਿਹੜਾ ਅੱਗੇ ਨੰਬਰ ਹੁੰਦਾ ਉਹਦੀ ਉਹ ਹਾਰਸ ਪਾਵਰ ਦੱਸਦਾ ਆ। ਰੇਟਡ RPM ਜ਼ਿਆਦਿਆਂ ਦਾ 2000 ਆ ਤੇ 75 ਹਾਰਸ ਪਾਵਰ ਦਾ ਵੱਧ ਤੋਂ ਵੱਧ RPM 2200 ਤੱਕ ਜਾਂਦਾ ਆ। ਮੈਕਸੀਮਮ ਟਾਰਕ ਹੈ ਜਿਹੜੀ ਇੰਜਨ ਦੀ ਪਹਿਲੇ ਮਾਡਲ ਦੀ 231, 252, 278 ਤੇ 290 75 ਹਾਰਸ ਪਾਵਰ ਦੀ ਜਾਂਦੀ ਆ। ਜੇ ਟਰਾਂਸਮਿਸ਼ਨ ਦੀ ਗੱਲ ਕਰੀਏ ਤੇ ਇਹਦੇ 12 ਗੇਅਰ ਫਾਰਵਰਡ ਨੇ ਤੇ 12 ਹੀ ਰਿਵਰਸ ਦੇ ਵਿੱਚ ਆਉਂਦੇ ਨੇ। ਤੇ ਇਸੇ ਤਰ੍ਹਾਂ ਹੀ ਕਲੱਚ ਦੀ ਗੱਲ ਕਰੀਏ ਤਾਂ ਸਾਰਿਆਂ ਮਾਡਲਾਂ ਦੇ ਵਿੱਚ ਡਬਲ ਕਲੱਚ ਆਉਂਦਾ ਆ। ਪਾਵਰ ਸਟੀਅਰਿੰਗ ਸਾਰਿਆਂ ਦੇ ਵਿੱਚ ਹੀ ਆਉਂਦਾ ਆ ਤੇ ਹਾਈਡ੍ਰੋਲਿਕ ਜਿਹੜੀ ਲਿਫਟ ਦੀ ਕਪੈਸਿਟੀ ਆ, ਉਹ ਵੀ 2200 ਕਿਲੋਗ੍ਰਾਮ ਸਾਰੇ ਮਾਡਲਾਂ ਦੀ ਸੇਮ ਹੀ ਆ। ਇਸ ਟਰੈਕਟਰ ਦੇ ਵਿੱਚ ਇੱਕ ਵੱਖਰੀ ਆਪਸ਼ਨ ਇਹ ਆ ਕਿ ਕਾਰਾਂ ਦੇ ਵਾਂਗੂ ਇਹਦੇ ਵੀ ਮੋਡ ਸਿਲੈਕਟ ਹੋ ਜਾਂਦਾ, ਪਾਵਰ ਮੋਡ, ਨਾਰਮਲ ਮੋਡ ਤੇ ਇਕੋ ਮੋਡ ਦੇ ਉੱਤੇ ਇਹਨੂੰ ਸੈੱਟ ਕਰ ਸਕਦੇ ਹੋ ਤਾਂ ਕਿ ਸੜਕ ਦੇ ਉੱਤੇ ਜਾਂਦਿਆਂ ਤੁਸੀਂ ਤੇਲ ਬਚਾ ਸਕੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਮੌਸਮ ਬਾਰੇ ਤੇ ਟਰੈਕਟਰਾਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਰਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।